ਤੁਹਾਨੂੰ ਪਤਾ ਹੈ ਕਿ ਗੰਗਾ ਸਾਗਰ ਕੀ ਹੈ? ਇੱਕ ਐਸਾ ਬਰਤਨ ਹੈ ਜਿਹਦੇ ਵਿੱਚ ਛੇਕ ਨੇ। ਜੇ ਤਾਂ ਉਹਦੇ ਵਿੱਚ ਰੇਤ ਪਾਓ ਡੁੱਲ ਜਾਂਦੀ ਹੈ, ਪਰ ਜੇ ਦੁੱਧ ਪਾਓ ਤੇ ਨਹੀਂ ਡੁੱਲਦਾ। ਅੱਜ ਵੀ ਉਹ ਦੇਖਿਆ ਜਾ ਸਕਦਾ, ਉਹਦੇ ਦਰਸ਼ਨ ਕੀਤੇ ਜਾ ਸਕਦੇ ਆ। ਮੈਂ ਪਰਸਨਲੀ ਗੰਗਾ ਸਾਗਰ ਦੇ ਦਰਸ਼ਨ ਕੀਤੇ ਹੋਏ ਆ ਤੇ ਇਹ ਕੌਤਕ ਵੇਖਿਆ ਹੋਇਆ ਆਪਣੀ ਅੱਖੀਂ। ਖੈਰ, ਇਹਦੇ ਬਾਰੇ ਜਿਹੜੀ ਪੂਰੀ ਕਹਾਣੀ ਆ ਮੈਂ ਅੱਗੇ ਦੱਸਦੀ ਆ। ਫਿਲਹਾਲ ਆਪਾਂ ਗੱਲ ਕਰ ਰਹੇ ਆ ਉੱਚ ਦੇ ਪੀਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਿਵੇਂ ਅਨੰਦਪੁਰ ਸਾਹਿਬ ਤੋਂ ਬਾਹਮਣਾ ਮਾਜਰਾ, ਬੂਰ ਮਾਜਰਾ ਤੋਂ ਹੁੰਦੇ ਹੋਏ ਚਮਕੌਰ ਸਾਹਿਬ, ਫਿਰ ਉਸ ਤੋਂ ਕਿਵੇਂ ਮਾਛੀਵਾੜੇ ਪਹੁੰਚਦੇ ਆ, ਅੱਗੇ ਕਟਾਣਾ ਕਨੇਚ ਸਾਹਨੇਵਾਲ ਤੋਂ ਹੁੰਦੇ ਹੋਏ ਆਲਮਗੀਰ ਆਉਂਦੇ ਆ। ਚੌਦਾਂ ਪੋਹ ਨੂੰ ਸ਼ਾਇਦ ਉਹ ਆਲਮਗੀਰ ਪਹੁੰਚਦੇ ਆ। ਆਲਮਗੀਰ ਤੋਂ ਬਾਅਦ ਗੁਰੂ ਸਾਹਿਬ ਜੱਸੋਵਾਲ ਪਹੁੰਚ ਕੇ ਕੇਸਾਂ 'ਚ ਕੰਘਾ ਕਰਦੇ ਆ। ਉੱਥੇ ਗੁਰਦੁਆਰਾ ਕੰਘਾ ਸਾਹਿਬ ਹੈ। ਇੱਥੋਂ ਫਿਰ ਹਮਾਯੂੰਪੁਰਾ, ਦੋਲੋਂ ਕਲਾਂ, ਜੋਧਾਂ ਹੁੰਦੇ ਹੋਏ ਰਤਨਾ ਪਿੰਡ ਪਿੰਡ ਪਹੁੰਚਦੇ ਆ ਸੋਲਾਂ ਪੋਹ ਦੀ ਰਾਤ। ਉੱਥੇ ਗੁਰਦੁਆਰਾ ਟਾਹਲੀ ਸਾਹਿਬ ਬਣਿਆ ਹੋਇਆ। ਜਦੋਂ ਉੱਨੀ ਸੌ ਤੀਹ ਦੇ ਆਸ-ਪਾਸ ਭਾਈ ਧੰਨਾ ਸਿੰਘ ਜੀ ਨੇ ਸਾਈਕਲ ਯਾਤਰਾ ਕੀਤੀ, ਉਦੋਂ ਉੱਥੇ ਟਾਹਲੀ ਮੌਜੂਦ ਸੀ, ਪਰ ਹੁਣ ਉਹ ਟਾਹਲੀ ਵੱਢ ਦਿੱਤੀ ਗਈ ਹੈ ਤੇ ਇੱਕ ਟਾਹਲੀ ਦਾ ਮੋਢਾ ਜਿਹੜਾ ਉੱਥੇ ਰੱਖਿਆ ਹੋਇਆ। ਟਾਹਲੀ ਸਾਹਿਬ ਤੋਂ ਬਾਅਦ ਮੋਹੀ ਆਉਂਦੇ ਆ, ਫਿਰ ਹੇਹਰ ਪਿੰਡ ਜਿਹਨੂੰ ਹੇਰਾਂ ਕਹਿੰਦੇ ਆ, ਉਹ ਤੋਂ ਬਾਅਦ ਪਿੰਡ ਰਾਜੋਆਣਾ, ਫਿਰ ਕਮਾਲਪੁਰਾ, ਫਿਰ ਸੀਲੋਆਣੀ ਤੇ ਉਸ ਤੋਂ ਬਾਅਦ ਰਾਏਕੋਟ। ਹੁਣ ਮੈਂ ਰਾਏਕੋਟ ਦੀ ਗੱਲ ਖਾਸ ਇਸ ਕਰਕੇ ਕਰਨ ਲੱਗੀ ਹਾਂ ਕਿਉਂਕਿ ਮੇਰੇ ਪਰਿਵਾਰ ਦੀ ਇੱਕ ਸਾਂਝ ਹੈ ਰਾਏਕੋਟ ਦੇ ਨਾਲ। ਸੋ ਰਾਏਕੋਟ ਦੇ ਵਿੱਚ ਕੀ ਹੋਇਆ ਸੀ? ਰਾਏਕੋਟ ਦੇ ਵਿੱਚ ਰਾਏ ਕੱਲਾ ਦਾ ਨੌਕਰ ਨੂਰਾ ਮਾਹੀ ਉਸ ਵਕਤ ਨਾ ਮੱਝਾਂ ਚਾਰ ਰਿਹਾ ਸੀ ਜਦੋਂ ਗੁਰੂ ਸਾਹਿਬ ਉੱਥੇ ਆਉਂਦੇ ਆ ਤੇ ਗੁਰੂ ਸਾਹਿਬ ਉਹਨੂੰ ਆ ਕੇ ਕਹਿੰਦੇ ਕਿ ਦੁੱਧ ਚੋ ਕੇ ਛਕਾਵੇ। ਉਹ ਆਲੇ ਦੁਆਲੇ ਵੇਖਦਾ, ਕਹਿੰਦਾ ਵੀ ਗੁਰੂ ਸਾਹਿਬ ਭਾਂਡਾ ਨਹੀਂ ਹੈ। ਤੇ ਉੱਥੇ ਗੰਗਾ ਸਾਗਰ ਜਿਹਦੇ ਵਿੱਚ ਛੇਕ ਸੀਗੇ, ਇੱਕ ਬਰਤਨ ਸੀ ਜਿਹਦੇ ਵਿੱਚ ਛੇਕ ਸੀ, ਕਹਿੰਦਾ ਗੁਰੂ ਸਾਹਿਬ ਕਹਿੰਦੇ ਵੀ ਇਹਦੇ 'ਚ ਦੁੱਧ ਚੋ ਲੈ। ਉਹ ਕਹਿੰਦਾ ਵੀ ਇਹਦੇ ਵਿੱਚ ਤਾਂ ਜੀ ਗਲੀਆਂ ਨੇ, ਇਹ 'ਚ ਕਿਵੇਂ ਦੁੱਧ ਚੋਇਆ ਜਾਊ? ਕਹਿੰਦੇ ਤੂੰ ਦੁੱਧ ਚੋ ਕੇ ਤੇ ਵੇਖ। ਉਹੀ ਗੱਲ, ਜਦੋਂ ਨੂਰਾ ਮਾਹੀ ਨੇ ਉਸ ਬਰਤਨ ਦੇ ਵਿੱਚ ਦੁੱਧ ਚੋਇਆ ਤੇ ਦੁੱਧ ਡੁੱਲਿਆ ਨਹੀਂ। ਤੇ ਅੱਜ ਵੀ ਅੱਜ ਵੀ ਜਦੋਂ ਉਹਦੇ ਵਿੱਚ ਰੇਤ ਪਾਓ, ਮਿੱਟੀ ਪਾਓ, ਉਸ ਭਾਂਡੇ ਦੇ ਵਿੱਚੋਂ ਨਿਕਲ ਜਾਂਦਾ, ਡੁੱਲ ਜਾਂਦਾ, ਪਰ ਜੇ ਦੁੱਧ ਪਾਓ ਅੱਜ ਵੀ ਉਹਦੇ ਉਸ ਭਾਂਡੇ ਦੇ ਵਿੱਚੋਂ ਨਹੀਂ ਨਿਕਲਦਾ। ਇਹ ਕੌਤਕ ਨਹੀਂ ਤਾਂ ਹੋਰ ਕੀ ਹੈ? ਜਿਹੜੇ ਬੂਟੇ ਦੇ ਨਾਲ ਬੰਨ੍ਹ ਕੇ ਨੂਰੇ ਨੇ ਮੱਝ ਚੋਈ ਸੀ, ਉਹਨੂੰ ਉੱਥੇ ਗੁਰਦੁਆਰਾ ਬੂਟਾ ਸਾਹਿਬ ਬਣਿਆ ਹੋਇਆ। ਅਗੇਨ ਉੱਨੀ ਸੌ ਇਕੱਤੀ ਦੇ ਵਿੱਚ ਜਦੋਂ ਭਾਈ ਧੰਨਾ ਜੀ ਧੰਨਾ ਸਿੰਘ ਜੀ ਇੱਥੇ ਆਉਂਦੇ ਆ, ਉਹਨਾਂ ਨੇ ਲਿਖਿਆ ਕਿ ਉਹਨਾਂ ਨੇ ਇਸ ਬੂਟੇ ਦੇ ਦਰਸ਼ਨ ਕੀਤੇ ਆ, ਪਰ ਅੱਜ ਇਹ ਬੂਟਾ ਇੱਥੇ ਨਹੀਂ ਹੈ। ਇੱਥੋਂ ਹੀ ਗੁਰੂ ਸਾਹਿਬ ਨੇ ਨੂਰਾ ਮਾਹੀ ਨੂੰ ਸਰਹੰਦ ਭੇਜਿਆ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀ ਖਬਰ ਲੈਣ ਦੇ ਵਾਸਤੇ। ਜਦੋਂ ਨੂਰਾ ਮਾਹੀ ਵਾਪਸ ਆਉਂਦਾ ਨਾ, ਤਾਂ ਗੁਰੂ ਸਾਹਿਬ ਲੰਮੇ ਜੱਟਪੁਰੇ ਸੀ ਤੇ ਉੱਥੇ ਆ ਕੇ ਨੂਰਾ ਮਾਹੀ ਦੱਸਦਾ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਮੈਂ ਨਾਲ ਹੀ ਇਹ ਵੀ ਦੱਸ ਦਵਾਂ ਕਿ ਨੂਰੇ ਮਾਹੀ ਨੇ ਇਹ ਵੀ ਦੱਸਿਆ ਸੀ ਕਿ ਮੁਗਲਾਂ ਨੇ ਕੋਹ ਕੋਹ ਕੇ ਮਾਰਿਆ ਛੋਟੇ ਸਾਹਿਬਜ਼ਾਦਿਆਂ ਨੂੰ, ਪਰ ਮਲੇਰ ਕੋਟਲੇ ਦਾ ਜਿਹੜਾ ਨਵਾਬ ਹੈ ਉਹਨੇ ਹਾਅ ਦਾ ਨਾਰਾ ਜ਼ਰੂਰ ਮਾਰਿਆ ਸੀ। ਤੇ ਗੁਰੂ ਸਾਹਿਬ ਨੇ ਨਾ ਉਹਨਾਂ ਦੇ ਹੱਥ ਵਿੱਚ ਕਿਰਪਾਨ ਸੀ ਤੇ ਉੱਥੇ ਇੱਕ ਕਾਹੀ ਦਾ ਬੂਟਾ ਸੀ ਛੋਟਾ ਜਿਹਾ, ਉਹਨਾਂ ਨੇ ਉਹ ਬੂਟੇ ਦੀ ਜੜ ਪੱਟਤੀ।
ਤੇ ਗੁਰੂ ਸਾਹਿਬ ਨੇ ਉੱਥੇ ਹਾਂ ਜਦੋਂ ਬੂਟਾ ਪੱਟਣ ਲੱਗੇ ਨਾ, ਤਾਂ ਗੁਰੂ ਸਾਹਿਬ ਨੇ ਕਿਹਾ ਸੀ ਕਿ ਸਭ ਮਲੇਛਨ ਕੀ ਜੜ ਗਈ, ਇੱਕ ਮਲੇਰੀਅਨ ਕੀ ਬਚ ਰਹੀ। ਤੇ ਉੱਥੇ ਨਾ ਰਾਏ ਕੱਲਾ ਵੀ ਮੌਜੂਦ ਸੀ। ਰਾਏ ਕੱਲਾ ਗੁਰੂ ਸਾਹਿਬ ਦੇ ਪੈਰੀਂ ਪੈ ਗਿਆ, ਕਹਿੰਦਾ ਕਿ ਗੁਰੂ ਪਾਤਸ਼ਾਹ ਵੀ ਮੈਂ ਤਾਂ ਤੁਹਾਡਾ ਭਗਤ ਹਾਂ, ਮੈਂ ਮੁਸਲਮਾਨ ਪਰਿਵਾਰ ਦੇ ਵਿੱਚੋਂ ਆਉਣਾ, ਵੀ ਇਹ ਤੁਸੀਂ ਕੀ ਆਖ ਦਿੱਤਾ? ਤੇ ਰਾਏ ਕੱਲਾ ਨੂੰ ਗੁਰੂ ਸਾਹਿਬ ਨੇ ਕਿਹਾ ਸੀ ਕਿ ਦੇਖ, ਹੁਣ ਤੇ ਬਚਨ ਹੋ ਗਿਆ, ਪਰ ਆ ਕਿਰਪਾਨ ਲੈ ਲੈ, ਜਿਹੜੀ ਜਿਸ ਕਿਰਪਾਨ ਦੇ ਨਾਲ ਉਹਨਾਂ ਨੇ ਕਾਹੀ ਦਾ ਬੂਟਾ ਪੱਟਿਆ ਸੀ, ਯਾਨੀ ਕਿ ਮੁਗਲਾਂ ਦੀ ਜੜ ਪੱਟੀ ਸੀ। ਕੁਝ ਲੋਕ ਇਹ ਮੰਨਦੇ ਆ ਕਿ ਰਾਏਕੋਟ ਦੇ ਵਿੱਚ ਪੱਟੀ ਸੀ, ਪਰ ਅਸਲ ਦੇ ਵਿੱਚ ਉਹ ਵਾਕਿਆ ਜਿਹੜਾ ਲੰਮੇ ਜੱਟਪੁਰੇ ਹੋਇਆ। ਤੇ ਗੁਰੂ ਸਾਹਿਬ ਕਹਿੰਦੇ ਕਿ ਆਹ ਕਿਰਪਾਨ ਲੈ ਲੈ ਤੂੰ, ਜਿੰਨਾ ਚਿਰ ਤੇਰਾ ਪਰਿਵਾਰ ਇਸ ਕਿਰਪਾਨ ਨੂੰ ਸਾਂਭੂਗਾ ਤੇਰੇ ਪਰਿਵਾਰ ਨੂੰ ਕੁਝ ਨਹੀਂ ਹੋਊਗਾ। ਵਕਤ ਪਾ ਕੇ ਨਾ ਰਾਏ ਕੱਲਾ ਦੇ ਪੋਤਰੇ ਨੇ ਕੀ ਕੀਤਾ, ਰਾਏ ਇਲਿਆਸ ਨੇ, ਉਹਨੇ ਕਿਰਪਾਨ ਪਾ ਲਈ। ਜਦੋਂ ਉਹ ਇੱਕ ਹਿਰਨ ਦਾ ਸ਼ਿਕਾਰ ਕਰਨ ਲਈ ਘੋੜਾ ਭਜਾ ਰਿਹਾ ਸੀਗਾ ਨਾ, ਉਹੀ ਕਿਰਪਾਨ ਹਿਰਨ ਦੇ ਮਾਰਨ ਲੱਗਾ ਤੇ ਉਹਦੇ ਆ ਕੇ ਵੱਜ ਗਈ ਤੇ ਉਸੇ ਕਿਰਪਾਨ ਨਾਲ ਉਹਦੀ ਮੌਤ ਹੋ ਗਈ। ਉਹ ਤੋਂ ਬਾਅਦ ਵੀ ਉਸ ਕਿਰਪਾਨ ਨੂੰ ਫਿਰ ਪਰਿਵਾਰ ਨੇ ਸੰਭਾਲ ਕੇ ਰੱਖਿਆ, ਕਿਉਂਕਿ ਗੁਰੂ ਸਾਹਿਬ ਦੇ ਹੁਕਮ ਸੀ ਕਿ ਜਿੰਨਾ ਚਿਰ ਉਸ ਕਿਰਪਾਨ ਨੂੰ ਸਾਂਭ ਕੇ ਰੱਖੋਗੇ ਤੁਹਾਨੂੰ ਕੁਝ ਨਹੀਂ ਹੋਊਗਾ। ਮਹਾਰਾਜਾ ਰਣਜੀਤ ਸਿੰਘ ਨੇ ਬਹੁਤ ਕੋਸ਼ਿਸ਼ ਕੀਤੀ ਇਸ ਕਿਰਪਾਨ ਨੂੰ ਲੈਣ ਦੀ, ਪਰ ਪਰਿਵਾਰ ਨੇ ਨਹੀਂ ਦਿੱਤੀ। ਉਸ ਤੋਂ ਬਾਅਦ ਦਾ ਇਤਿਹਾਸ ਆ ਜਿਹੜਾ ਕਾਫੀ ਜਗ੍ਹਾ ਵੰਡਿਆ ਜਾਂਦਾ। ਕੋਈ ਕਹਿੰਦਾ ਕਿ ਕਿਰਪਾਨ ਇੱਥੇ ਪਈ ਆ, ਕੋਈ ਕਹਿੰਦਾ ਕਿ ਲੁਧਿਆਣੇ ਦਾ ਅੰਗਰੇਜ਼ ਕਮਿਸ਼ਨਰ ਲੈ ਗਿਆ ਸੀ, ਹੁਣ ਇੰਗਲੈਂਡ ਦੇ ਵਿੱਚ ਪਈ ਹੋਈ ਆ। ਇਸ ਤੋਂ ਅਗਲੇ ਸਫ਼ਰ ਦੀ ਗੱਲ ਕਰਾਂ ਤਾਂ ਗੁਰੂ ਸਾਹਿਬ ਮਾਣੂਕੇ ਪਿੰਡ ਪਹੁੰਚਦੇ ਆ। ਉੱਥੇ ਪਿੱਪਲ ਦੇ ਇੱਕ ਰੁੱਖ ਦੇ ਹੇਠ ਰੁਕਦੇ ਆ। ਆ ਉਸ ਵਕਤ ਲੰਮੇ ਪਿੰਡ ਦਾ ਇੱਕ ਜ਼ਿਮੀਂਦਾਰ ਲਾਲਾ ਇੱਥੇ ਘੋੜੀ ਦੌੜਾ ਰਿਹਾ ਸੀ। ਗੁਰੂ ਸਾਹਿਬ ਨੇ ਉਹਦੀ ਬੜੀ ਤਾਰੀਫ ਕੀਤੀ ਤੇ ਉਹਨੂੰ ਹੋਰ ਜੌਹਰ ਵਿਖਾਉਣ ਵਾਸਤੇ ਕਿਹਾ, ਪਰ ਨਾ ਉਹਨੂੰ ਡਰ ਪੈ ਗਿਆ ਕਿ ਕਿਤੇ ਗੁਰੂ ਸਾਹਿਬ ਘੋੜੀ ਨਾ ਮੰਗ ਲੈਣ, ਤੇ ਘੋੜੀ ਭਜਾ ਕੇ ਨਾ ਲੰਮੇ ਪਿੰਡ ਚਲਿਆ ਗਿਆ। ਇੱਥੋਂ ਗੁਰੂ ਸਾਹਿਬ ਜੀ ਅੱਗੇ ਮਹਿਦੀਆਣਾ ਪਹੁੰਚਦੇ ਆ। ਰੁੱਖਾਂ ਦੇ ਝੁੰਡ 'ਚ ਬਣੀ ਇੱਕ ਛੱਪੜੀ ਦੇ ਵਿੱਚ ਇਸ਼ਨਾਨ ਕਰਦੇ ਆ।